ਪਾਰਟੀ ਦੇ ਵਿੱਚ ਦੇਖੋ, ਇੱਕ ਹਲਕਾ ਇੰਚਾਰਜ ਦਾ ਅਹੁਦਾ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ ਕਿ ਦੀਪਾ ਜੀ ਨੂੰ ਅੱਜ ਤੱਕ ਉਹਨਾਂ ਦੇ ਸਿਆਸੀ ਕੈਰੀਅਰ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ। ਕੱਲਾ ਸ਼੍ਰੋਮਣੀ ਅਕਾਲੀ ਦਲ ਸੀ ਜਿਹਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ।
ਇੰਚਾਰਜ 80 ਸਰਪੰਚ
ਠੀਕ ਹੈ, ਤੇ ਅਸੀਂ 80 ਸਰਪੰਚ ਜਾ ਕੇ ਉਹਨਾਂ ਨੂੰ, ਸਾਡੇ ਸਾਰੇ ਵਰਕਰ ਉਹਨਾਂ ਨੂੰ ਜਿਹੜਾ ਹਲਕੇ ਦੀ ਨੁਮਾਇੰਦਗੀ ਦਵਾ ਕੇ ਲੈ ਕੇ ਆਏ। ਪਰ ਉਹਨਾਂ ਵੱਲੋਂ ਅੱਜ ਛੱਡ ਕੇ ਜਾਣਾ, ਦੇਖੋ, ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀ ਤੇ ਜਦੋਂ ਕੋਈ ਪਾਰਟੀ ਦਾ ਲਾਇਆ ਹੋਇਆ ਨੁਮਾਇੰਦਾ ਜਾਂਦਾ ਹੈ, ਉਹਦਾ ਦੁੱਖ ਜ਼ਰੂਰ ਇਸ ਗੱਲ ਦਾ ਹੁੰਦਾ ਕਿ ਯਾਰ, ਅਸੀਂ ਤੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਪਰ ਤੁਸੀਂ ਉਸ ਮਾਣ ਸਤਿਕਾਰ ਦਾ ਮੁੱਲ ਨਹੀਂ ਮੋੜਿਆ ਜਾਂ ਉਹਦਾ ਮਾਣ ਨਹੀਂ ਰੱਖਿਆ। ਪਰ ਅੱਜ ਉਹਨਾਂ ਵੱਲੋਂ ਜਾਣਾ ਜਿਹੜਾ ਹੈ, ਉਹ ਬੜਾ ਹੀ ਮੰਦਭਾਗਾ ਹੈ। ਤੇ ਪਾਰਟੀ ਜਿਹੜੀ ਹੈ, ਕੋਈ ਗੱਲ ਨਹੀਂ, ਇਹ ਸਮੁੰਦਰ ਹੈ। ਮੈਂ ਹਮੇਸ਼ਾ ਕਹਿਣਾ, ਪਾਰਟੀ ਸਮੁੰਦਰ ਹੈ, ਚੋਂ ਇੱਕ ਅੱਧੀ ਬੂੰਦ ਨਿਕਲ ਗਈ, ਇੱਕ ਪੈ ਗਈ, ਕੋਈ ਫਰਕ ਨਹੀਂ ਪੈਂਦਾ। ਪਾਰਟੀ ਇਹਨਾਂ ਨਾਲ ਹੈ ਜਿੰਨੇ ਖੜੇ ਨੇ, ਪਾਰਟੀ ਇਹਨਾਂ ਬੰਦਿਆਂ ਦੇ ਨਾਲ ਹੈ। ਪਾਰਟੀ ਕਿਸੇ ਲੀਡਰ ਮੇਰੇ ਨਾਲ ਜਾਂ ਇਹਨਾਂ ਨਾਲ ਇੱਕ ਬੰਦੇ ਨਾਲ ਪਾਰਟੀ ਨਹੀਂ ਹੈ, ਪਾਰਟੀ ਸਾਰੀ ਟੀਮ ਤੇ ਵਰਕਰਾਂ ਨਾਲ ਹੈ। ਸੋ ਅਸੀਂ ਤਕੜੇ ਆ ਤੇ ਫਿਰ ਕੋਈ ਨਹੀਂ, ਕਈ ਆਉਣਗੇ, ਕਈ ਜਾਣਗੇ, ਪਹਿਲਾਂ ਵੀ ਕਈ ਆਏ ਤੇ ਕਈ ਗਏ, ਕੋਈ ਫਰਕ ਨਹੀਂ ਪੈਂਦਾ।
ਗੋਲੀ ਜੀ, ਜਿਵੇਂ
ਯਾਰ, ਗੱਲ ਇਹ ਹੈ, ਜਿਹੋ ਜਿਹੀ ਸਰਕਾਰ ਦੇ ਵਿੱਚ ਅਮਨ ਅਰੋੜਾ ਤੋਂ ਅੱਜ ਦੇ ਟਾਈਮ 'ਚ ਪਾਵਰਫੁਲ ਬੰਦਾ ਹੈ? ਪ੍ਰਧਾਨ ਵੀ ਉਹ ਤੇ ਮੰਤਰੀ ਵੀ ਉਹ, ਪਰ ਮੈਨੂੰ ਨਹੀਂ ਲੱਗਦਾ ਵੀ ਉਸ ਲੈਵਲ ਦੀ ਕਾਰਗੁਜ਼ਾਰੀ ਕਿ ਤੁਸੀਂ ਚਾਰ ਚੀਜ਼ਾਂ 'ਚ 100 ਕਰੋੜ ਦਾ ਕੰਮ ਕਰਾ ਵੀ ਲਓਗੇ, ਫਿਰ ਕਿੱਡੀ ਗੱਲ ਹੈ। ਜੇ ਹਲਕੇ 'ਚ ਤੁਸੀਂ 5 ਸਾਲਾਂ 'ਚ 100 ਕਰੋੜ ਦਾ ਕੰਮ ਕਰਾਤਾ, ਕੋਈ ਵੱਡੀ ਗੱਲ ਨਹੀਂ ਹੈ। ਇਹ ਤੁਸੀਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ, ਇਹ ਤੁਸੀਂ ਦੇਖੋ ਜਦੋਂ ਚਾਹੇ ਇਵਨ ਸਾਡੇ ਪੁਰਾਣੇ ਲੀਡਰ ਰਹੇ ਨੇ, ਕਿੰਨੇ ਕੰਮ ਕਰਦੇ ਆ। ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਸੀਂ ਵਿਕਰਮ ਸਿੰਘ ਮਜੀਠੀਆ ਦਾ ਕੰਮ ਦੇਖੋ, ਇਵਨ ਇਆਲੀ ਸਾਡੇ ਨਾਲ ਸੀ, ਕੱਲਾ ਐਮਐਲਏ ਸੀ, ਉਹਦੇ ਕੰਮ ਦੇਖੋ। ਸੋ ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ ਹੈਗੀਆਂ, ਪਰ ਇਹ ਹੈ ਵੀ ਅੱਜ ਪੰਜਾਬ ਦੇ ਵਿੱਚ ਕੱਲੀ ਤੁਸੀਂ ਅਮਨ ਅਰੋੜੇ ਦੀ ਕਾਰਗੁਜ਼ਾਰੀ ਨਾ ਦੇਖੋ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇਖੋ। ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਨੇ ਹਾਲਾਤ ਕਿਹੋ ਜਿਹੇ ਬਣਾਤੇ, ਲਾਅ ਐਂਡ ਆਰਡਰ ਤੇ ਫੇਲ, ਡਿਵੈਲਪਮੈਂਟ ਤੇ ਫੇਲ, ਸੜਕਾਂ ਦੇ ਉੱਤੇ ਪੈਚ ਵੀ ਨਹੀਂ ਲੱਗ ਰਹੇ, ਸੜਕ ਬਣਾਉਣ ਦੀ ਤਾਂ ਦੂਰ ਦੀ ਗੱਲ ਹੈ, ਠੀਕ ਹੈ। ਫਿਰ ਡਿਵੈਲਪਮੈਂਟ ਦੇ ਨਾਂ ਤੇ ਜਮਾਂ ਜ਼ੀਰੋ, ਤੇ ਉਸ ਤੋਂ ਬਾਅਦ ਜਿੰਨੇ ਵਾਅਦੇ ਕੀਤੇ ਉਹ ਵੀ ਜ਼ੀਰੋ। ਸੋ ਇਸ ਕਰਕੇ ਅੱਜ ਦੇ ਜਿਹੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੀ ਜੇ ਕੋਈ ਵਾਗਡੋਰ ਸਹੀ ਤਰ੍ਹਾਂ ਸੰਭਾਲ ਸਕਦਾ ਹੈ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਮੈਂ ਕਹੂੰਗਾ ਕਿ ਪ੍ਰਧਾਨ ਸਾਹਿਬ ਵੀ ਦੋ ਸ਼ਬਦ ਜ਼ਰੂਰ ਇਸ ਗੱਲ ਤੇ ਕਰੋ। ਅੱਜ ਇਹ ਗੱਲ ਇਹ ਹੈ, ਕਿਉਂ ਨਹੀਂ ਲਾਇਆ ਨਹੀਂ, ਇਹ ਕੀ ਹੁੰਦਾ ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਦੇਖੋ ਇੱਕ ਹਾਇਰਾਰਕੀ, ਹੁਣ ਮੈਂ ਆ, ਮੈਨੂੰ ਕਹੋ ਤੁਸੀਂ ਸੰਗਰੂਰ ਭੇਜਤਾ, ਅਸੀਂ ਇਹ ਕਈ ਕਹਿਣਾ ਅਸੀਂ ਤਾਂ ਉਹ ਯੋਧੇ ਆ ਵੀ ਚਾਹੇ ਅਫਗਾਨਿਸਤਾਨ ਤੋਂ ਲੜਾਈ ਲੜਾ ਦਿਓ, ਸਾਨੂੰ ਤਾਂ ਉੱਥੋਂ ਵੀ ਲੜ ਲਾਂਗੇ।
ਕਿਉਂ ਨਹੀਂ ਲਾਇਆ ਜਾਂਦਾ ਜੀ?
ਮਸਲਾ ਇਹ ਨਹੀਂ ਹੁੰਦਾ। ਕਈ ਵਾਰੀ ਕੀ ਹੁੰਦਾ, ਪਾਰਟੀ ਦਾ ਵਿੱਚ ਲੀਡਰ ਜਦੋਂ ਆਉਂਦਾ ਹੈ, ਉਹਨੂੰ ਮਾਨ ਸਤਿਕਾਰ, ਕੱਦ ਵੱਡਾ ਹੁੰਦਾ ਹੈ, ਪਹਿਲਾਂ ਇਲੈਕਸ਼ਨ ਲੜਿਆ ਹੋਇਆ ਹੈ, ਤੇ ਉਸ ਕਰਕੇ ਨਾਲੇ ਸਾਡੀ ਉਮਰ ਜੇ ਸਾਡੇ ਜਿਹੜੇ ਯੂਥ ਵਾਲੇ ਨੇ, ਇਹਨਾਂ ਦੀ ਟੀਮ ਜਿਹੜੀ ਹੈ, ਸਾਡੀ ਵੀ 25-30 ਸਾਲਾਂ ਬਾਅਦ ਵਾਰੀ ਆਈ ਹੈ। ਸੋ ਇਹਨਾਂ ਦੀ ਵੀ ਇਹ ਕਿਤੇ ਨਾ ਕਿਤੇ ਕਈ ਵਾਰੀ ਕਰਮ ਵੀ ਤਕਦੀਰ ਵੀ ਹੁੰਦੀ ਹੈ, ਕਈ ਵਾਰੀ ਬੰਦੇ ਦੇ ਉਹ ਇਨਫਲੂਐਂਸ ਹੀ ਇੰਨਾ ਕਰ ਲੈਂਦਾ ਹੈ। ਦੇਖੋ, ਸੁਖਬੀਰ ਜੀ ਦੇ ਬਹੁਤ ਨੇੜੇ ਵੀ ਰਹੇ ਨੇ ਦੀਪਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਯੂਨੀਵਰਸਿਟੀ ਟਾਈਮ ਦੇ ਜਾਣਦੇ ਨੇ। ਤੇ ਕਈ ਵਾਰੀ ਬੰਦਾ ਉੱਥੇ ਆ ਕੇ ਕੀਰਨੀ ਪਾਉਣ ਲੱਗ ਜਾਂਦਾ ਵੀ ਜੀ ਦੇਖੋ ਜੀ, ਮੈਨੂੰ ਤਾਂ ਕਿਸੇ ਪਾਰਟੀ ਨੇ ਕਦੇ ਮਾਣ ਸਤਿਕਾਰ ਨਹੀਂ ਦਿੱਤਾ, ਤੁਸੀਂ ਸਾਨੂੰ, ਮੈਂ ਤੁਹਾਡੇ ਨਾਲ ਖੜੂੰਗਾ। ਅੰਦਰਲੀਆਂ ਗੱਲਾਂ ਮੈਂ ਨਹੀਂ ਕਰਨੀਆਂ ਚਾਹੁੰਦਾ ਬਹੁਤੀਆਂ, ਪਰ ਉਸ ਲੈਵਲ ਤੱਕ ਜਦੋਂ ਕਈ ਵਾਰੀ ਬੰਦਾ ਆ ਜਾਂਦਾ ਤੇ ਫਿਰ ਬੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ, ਆਪਣਾ ਬੰਦਾ ਜੇ ਆਪਣੇ ਨਾਲ ਇੰਨਾ ਖੜਨ ਨੂੰ ਕਹਿੰਦਾ ਹੈ, ਸਾਨੂੰ ਇੰਨਾ ਵਿਸ਼ਵਾਸ ਦਿਵਾਉਂਦਾ ਹੈ, ਤਾਂ ਮੈਨੂੰ ਲੱਗਦਾ ਬੰਦਾ ਉੱਥੇ ਫਿਰ ਖੜ ਜਾਂਦਾ ਹੈ। ਸੋ ਇਸ ਕਰਕੇ ਪਰ ਦੀਪਾ ਜੀ ਸਾਡੇ ਅਸੀਂ ਤਾਂ ਸਾਰੀ ਬਹੁਤ ਸਤਿਕਾਰ ਕਰਦੇ ਜੀ, ਹੁਣ ਵੀ ਕਰਦੇ ਆ। ਅਸੀਂ ਤਾਂ ਕਦੇ ਕੋਈ ਮਾੜੀ ਭਾਸ਼ਾ ਸ਼ਬਦਾਵਲੀ ਨਹੀਂ ਬੋਲਦੇ, ਪਰ ਇਹ ਆ ਵੀ ਦੁੱਖ ਹੁੰਦਾ ਕਿ ਅਸੀਂ ਉਹਨਾਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਤੇ ਉਹ ਸਾਡੇ ਮਾਣ ਸਤਿਕਾਰ ਦਾ ਮਾਣ ਨਹੀਂ ਰੱਖਿਆ ਉਹਨਾਂ ਨੇ।
ਹਲਕਾ ਇੰਚਾਰਜ।